ਜਿਹੜੇ ਰਾਜ ਦੀ ਅੱਜ ਗੱਲ ਕਰ ਰਹੇ ਨਾ, ਚੌਦਾਂ ਮਈ ਸਤਾਰਾਂ ਸੌ ਦਸ ਸਰਹੰਦ ਆਈਆਂ ਖਾਲਸਾਈ ਫੌਜਾਂ ਤੇ ਮਲੀਆ ਮੇਟ ਕਰਕੇ ਜ਼ੁਲਮੀ ਰਾਜ ਦੇ ਕਿੰਗਰੇ, ਤੇ ਉਹ ਟਿੱਬਿਆਂ ਦੇ ਉੱਤੇ ਨਿਸ਼ਾਨ ਗੱਡ ਕੇ ਨਿਸ਼ਾਨ ਸਾਹਿਬ ਤੇ ਖਾਲਸਾ ਰਾਜ ਦਾ ਐਲਾਨ ਕਰਤਾ। ਇਹ ਨਿਸ਼ਾਨ ਸਾਹਿਬ ਜਿਹੜਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੱਖਣ ਚ ਨੰਦੇੜ ਸਾਹਿਬ ਦੇ ਦਿੱਤਾ ਸੀ, ਨਗਾਰਾ ਨੰਦੇੜ ਸਾਹਿਬ ਦੇ ਦਿੱਤਾ ਸੀ। ਹੁਣ ਇਹ ਦੋਨੋਂ ਚੀਜ਼ਾਂ ਇੱਕ ਸਿੰਬਲ ਸੀ। ਬਾਦਸ਼ਾਹਤ ਦਾ ਰੁਤਬਾ ਗੁਰੂ ਗੋਬਿੰਦ ਸਿੰਘ ਜੀ ਨੇ ਨੰਦੇੜ ਸਾਹਿਬ ਦੇ ਦਿੱਤਾ, ਬਾਦਸ਼ਾਹਤ ਦਾ ਰੁਤਬਾ, ਚਿੰਨ੍ਹ ਦੇ ਦਿੱਤੇ, ਨਗਾਰਾ, ਜਕਾਰਾ ਤੇ ਨਿਸ਼ਾਨ। ਜੁੜੇ ਹੋਏ ਦੀ ਨਿਸ਼ਾਨੀ ਹੈ। ਜੇ ਜੁੜਿਆ ਨਾ ਨਾ ਹੁੰਦਾ ਤੇ ਜ਼ਰੂਰ ਕਹਿੰਦਾ ਵੀ ਮਹਾਰਾਜ ਮਰਵਾਣਾ। ਅੱਜ ਇਹਨੂੰ ਫੌਜ ਕਹਿੰਦੇ ਹੋ ਵੀਹ ਬੰਦੇ, ਇਹਨੂੰ ਹਥਿਆਰ ਕਹਿੰਦੇ ਹੋ ਪੰਜ ਪੰਜ ਤੀਰ, ਇਹਨੂੰ ਹਥਿਆਰ ਕਹਿੰਦੇ ਹੋ। ਤੇ ਤੁਹਾਨੂੰ ਪਤਾ ਜਿਨ੍ਹਾਂ ਨਾਲ ਟੱਕਰ ਲੈਣ ਲਈ ਜਿਹੜੇ ਜ਼ੁਲਮ ਦਾ ਮੁਕਾਬਲਾ ਕਰਨ ਲਈ ਭੇਜ ਰਹੇ ਹੋ, ਸਾਢੇ ਸੱਤ ਸੌ ਸਾਲ ਦੀ ਹਕੂਮਤ ਹੈ। ਪਰ ਜੁੜੇ ਹੋਏ ਕੋਲ ਕੀ ਸੀ? ਭਰੋਸਾ। ਉਹ ਭਰੋਸਾ ਕਹਿੰਦਾ ਹੈ ਵੀ ਇੱਕ ਪਾਸੇ ਦਿੱਲੀ ਦੀ ਬਾਦਸ਼ਾਹਤ ਦੇ ਲੱਖਾਂ ਹਾਥੀ, ਲੱਖਾਂ ਤੋਪਾਂ, ਗੋਲੀ, ਸਿੱਕਾ, ਬਰੂਦ, ਰਹਿਕਲੇ, ਜੰਬੂਰੇ, ਲੱਖਾਂ ਦੀ ਗਿਣਤੀ ਚ ਫੌਜ, ਘੋੜੇ, ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਦੇ ਤਸ਼ਕਰ ਦੇ, ਗੁਰੂ ਗੋਬਿੰਦ ਸਿੰਘ ਦੇ ਭੱਥੇ ਦੇ ਪੰਜ ਤੀਰ। ਥੋੜਾ ਕੰਪੈਰੀਜ਼ਨ ਕਰਕੇ ਵੇਖਿਓ, ਉਣੰਜਾ ਹਜ਼ਾਰ ਤੋਪ ਸੀ ਉਦਣ ਅੱਗ ਉਗਲਣ ਵਾਲੀ ਵਜ਼ੀਦੇ ਦੇ ਕੋਲ ਚੱਪੜ ਚਿੜੀ ਦੇ ਮੈਦਾਨ 'ਚ। ਇੰਨੇ ਸਿੱਖ ਨਹੀਂ ਸੀ ਸਾਹਮਣੇ ਲੜਨ ਵਾਲੇ। ਇੱਕ ਪਾਸੇ ਉਣੰਜਾ ਹਜ਼ਾਰ ਫੌਜ, ਲੱਖਾਂ, ਉਣੰਜਾ ਹਜ਼ਾਰ ਤੋਪਾਂ, ਹਜ਼ਾਰਾਂ ਹਾਥੀ, ਲੱਖਾਂ ਦੀ ਗਿਣਤੀ ਦੇ ਵਿੱਚ ਫੌਜ, ਤੇ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਤਰਕਸ਼ ਚੋਂ ਕੱਢ ਕੇ ਪੰਜ ਤੀਰ ਦੇਖ ਰਹੇ ਆ। ਕੰਪੈਰੀਜ਼ਨ ਵੇਖੋ। ਪਰ ਜੁੜੇ ਹੋਏ ਕੋਲ ਕੀ ਹੈ? ਭਰੋਸਾ ਕਿ ਇਹ ਪੰਜ ਤੀਰਾਂ ਦੀ ਤਾਬ ਦਿੱਲੀ ਦੀ ਬਾਦਸ਼ਾਹਤ ਤੇ ਕੀ ਦੁਨੀਆ ਦੀ ਸ਼ਹਿਨਸ਼ਾਹੀ ਸਾਹਮਣੇ ਆ ਜਾਏ, ਇਹ ਪੰਜ ਤੀਰਾਂ ਦੀ ਤਾਬ ਨਹੀਂ ਝੱਲ ਸਕਦੀ। ਜੁੜੇ ਹੋਏ ਕੋਲ ਭਰੋਸੇ ਦੀ ਸ਼ਕਤੀ ਹੈ। ਹਰ ਜੇਠ ਜੁੜਨ ਦਾ ਲੋੜੀਐ। ਪੰਜ ਸਿੰਘ ਨਾਲ ਬਾਬਾ ਬਾਜ ਸਿੰਘ, ਵਿਨੋਦ ਸਿੰਘ, ਕਾਹਨ ਸਿੰਘ, ਰਣ ਸਿੰਘ ਤੇ ਦਇਆ ਸਿੰਘ, ਪੰਜ ਵਜ਼ੀਰ, ਮਤਲਬ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਐਡਵਾਈਜ਼ਰੀ ਬੋਰਡ ਬਣਾ ਦਿੱਤਾ।
ਫੌਜ ਦੇ ਦਿੱਤੀ, ਵੀਹ ਸਿੰਘ, ਨਿਸ਼ਾਨ ਸਾਹਿਬ ਤੇ ਨਗਾਰਾ। ਜੁੜਿਆ, ਸੁਰਤ ਜੁੜੀ, ਸਰੀਰ ਕਲਗੀਧਰ ਪਾਤਸ਼ਾਹ ਜੀ ਨੰਦੇੜ ਚ ਨੇ, ਬੰਦਾ ਸਿੰਘ ਜੀ ਆ ਗਏ ਨੇ। ਗੁਰੂ ਸਾਹਿਬ ਨੇ ਸਰੀਰ ਦੀ ਖੇਡ ਸੰਕੋਚ ਕੇ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਵਿਦਮਾਨ ਕਰ ਦਿੱਤੀ ਆ, ਪਰ ਗੁਰੂ ਦਾ ਬੰਦਾ ਸੁਰਤ ਕਰਕੇ ਗੁਰੂ ਨਾਲ ਜੁੜਿਆ ਹੋਇਆ। ਗੱਲ ਇਹ ਨਹੀਂ ਹੈ ਵੀ ਸਰੀਰ ਕਿੰਨੀ ਦੂਰ ਹੈ, ਔਰ ਕਮਾਲ ਦਾ ਜੋਸ਼ ਹੈ, ਜਜ਼ਬਾ ਹੈ, ਭਰੋਸਾ ਹੈ, ਸਾਰੇ ਗੁਣ, ਨਿਮਰਤਾ ਹੈ, ਹਲੀਮੀ ਹੈ, ਪਿਆਰ ਹੈ, ਇਨਸਾਨੀਅਤ ਹੈ, ਕਰੁਣਾ ਨਾਲ ਭਰਿਆ ਹੋਇਆ ਅੰਦਰੋਂ, ਕਰੁਣਾ ਨਾਲ ਯੋਧਾ ਹੈ, ਖੂੰਖਾਰ ਹੋ ਜਾਂਦਾ ਜਦੋਂ ਜ਼ੁਲਮ ਵੇਖਦਾ ਸਾਹਮਣੇ, ਪਰ ਅੰਦਰ ਕਰੁਣਾ ਦਾ ਸਮੁੰਦਰ ਹੈ। ਸਮਾਣਾ, ਸਢੌਰਾ, ਛੱਤਬੀੜ, ਬਨੂੜ ਸੋਧਦਾ ਹੋਇਆ ਫਿਰ ਬਾਰਾਂ ਮਈ ਨੂੰ ਵਜ਼ੀਦੇ ਨਾਲ ਟੱਕਰ ਹੁੰਦੀ ਹੈ। ਸਾਧ ਸੰਗਤ, ਵਜ਼ੀਦੇ ਦੇ ਕੋਲ ਨਾ ਦੋ ਸਿੰਘ, ਆਲੀ ਸਿੰਘ ਤੇ ਮਾਲੀ ਸਿੰਘ, ਸਿੰਘਾਂ ਦੀ ਸਲੋਧੀ। ਤੇ ਵਜ਼ੀਦਾ ਕਹਿੰਦਾ, ਉਹ ਅਰਜੀ ਨਵੀਸ ਸਨ ਭਾਈ ਆਲੀ ਸਿੰਘ, ਮਾਲੀ ਸਿੰਘ ਲੇਖਾਕਾਰ। ਉਹਨਾਂ ਨੂੰ ਵਜ਼ੀਦਾ ਜਾ ਕੇ ਵਿਅੰਗ ਨਾਲ ਕਹਿੰਦਾ ਕਿ ਮੈਨੂੰ ਪਤਾ ਲੱਗਿਆ ਕਿ ਕੋਈ ਬਹਾਦਰ ਆ ਰਿਹਾ। ਉਹ ਤੇ ਇੱਥੋਂ ਤੱਕ ਵੀ ਇਤਿਹਾਸ ਕਹਿੰਦਾ ਵੀ ਇਹ ਕਹਿੰਦਾ ਤੁਹਾਡਾ ਗੁਰੂ ਹੋਰ ਗੁਰੂ ਆ ਰਿਹਾ। ਸਿੱਖ ਕਹਿੰਦੇ ਵੀ ਸਾਡੇ ਤੇ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਵੀ ਉਹ ਸੁਣਿਆ ਬੜਾ ਬਹਾਦਰ ਹੈ, ਬੜਾ ਜਰਨੈਲ ਹੈ, ਬੜਾ ਜੇਤੂ ਹੈ, ਬੜਾ ਤਾਕਤਵਰ ਹੈ। ਭਾਈ ਆਲੀ ਸਿੰਘ ਜੀ ਕਹਿੰਦੇ ਵੀ ਅਸੀਂ ਵੀ ਸੁਣਿਆ ਹੈ, ਦੇਖਿਆ ਨਹੀਂ। ਤੇ ਵਜ਼ੀਦਾ ਕਹਿੰਦਾ ਵੀ ਤੁਸੀਂ ਪੱਤਰ ਲਿਖੋ, ਖਤ ਲਿਖੋ ਕਿ ਆ ਮੈਂ ਤੇਰੇ ਨਾਲ ਦੋ ਹੱਥ ਕਰਦਾ, ਤੂੰ ਬਾਰ-ਬਾਰ ਹੀ ਫਿਰਦਾ, ਤੂੰ ਮੁਗਲਾਂ ਦੀ ਅਜਿੱਤ ਤਾਕਤ ਨਹੀਂ ਵੇਖੀ, ਮੇਰੇ ਹੱਥ ਨਹੀਂ ਵੇਖੇ, ਮੇਰੇ ਕੋਲ ਕਿੰਨੀ ਸ਼ਕਤੀ ਹੈ, ਸੱਦਾ ਦੇ ਉਹਨੂੰ ਚਿੱਠੀ ਲਿਖੋ। ਤੇ ਭਾਈ ਆਲੀ ਸਿੰਘ ਕਹਿੰਦੇ ਨੇ ਕਿ ਜੇ ਉਹ ਗੁਰੂ ਦਾ ਸਿੱਖ ਸੱਚੀ ਬਹਾਦਰ ਹੈ ਤੇ ਤੈਨੂੰ ਚਿੱਠੀ ਲਿਖਣ ਦੀ ਲੋੜ ਨਹੀਂ, ਉਹ ਆਪੇ ਆ ਜਾਏਗਾ। ਤੇ ਫਿਰ Baba Banda Singh Bahadur ਚਿੱਠੀ ਲਿਖਦੇ ਵਜ਼ੀਦੇ ਨੂੰ ਵੀ ਆ ਭਾਈ ਖੁੱਲੇ ਮੈਦਾਨ ਵਿੱਚ ਟਾਕਰਾ ਹੋਏਗਾ। ਜ਼ੁਲਮੋ ਸਿਤਮ ਦੀਆਂ ਜੜ੍ਹਾਂ ਪੁੱਟ। ਇੱਕ ਮੈਂ ਬੇਨਤੀ ਇੱਥੇ ਕਰਦੇ ਹਾਂ, ਬਹੁਤ ਵੱਡੀ ਨਾ ਇਹ ਗੱਲਾਂ ਸਾਡੇ ਜ਼ਿਹਨ 'ਚ ਬੈਠੀਆਂ ਹੋਈਆਂ ਵੀ ਸਾਹਿਬਜ਼ਾਦਿਆਂ ਦਾ ਬਦਲਾ ਲਿਆ। ਗੁਰਮੁਖੋ, ਬਦਲੇ ਸਿਰਫ ਨਿੱਜੀ ਈਰਖਾ ਦੁਸ਼ਮਣੀਆਂ ਦਾ ਨਤੀਜਾ ਹੁੰਦੇ ਆ, ਉਹ ਇੱਕ ਮਿਸ਼ਨ ਹੈ, ਤੇ ਮਿਸ਼ਨ ਵੀ ਉਹ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਗੁਣ ਹੈ। ਅਕਾਲ ਪੁਰਖ ਵਾਹਿਗੁਰੂ ਜੀ ਕੀ ਕਰਦੇ ਆ ਭਲਾ? ਤੁਸੀਂ ਰੋਜ਼ ਸੁਣਦੇ ਹੋ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜਾ। ਕੀ ਕਰਦਾ ਜੀ ਉਹ ਵਾਹਿਗੁਰੂ? ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਜਿਹੜੀ ਗੱਲ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨਾ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਦੁਸ਼ਟ ਹਰ ਮਾਰਿਆ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੋਂ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਉ, ਹਰਨਾਕਸ਼ ਮਾਰ ਦਿੱਤਾ। ਇਹੀ ਹੈ ਨਾ ਵਾਹਿਗੁਰੂ ਜੀ ਦਾ ਗੁਣ ਜੀ। ਇਹ ਗੁਣ ਨੂੰ ਮਿਸ਼ਨ ਬਣਾ ਕੇ ਗੁਰੂ ਸਾਹਿਬ ਜੀ ਨੇ ਖਾਲਸੇ ਨੂੰ ਦਿੱਤਾ ਤੇ ਇਹੀ ਨਿਸ਼ਾਨਾ Baba Banda Singh Bahadur ਨੂੰ ਦਿੱਤਾ। ਗੱਲ ਇਹ ਨਹੀਂ, ਜੇ ਗੱਲ ਇੱਥੇ ਹੁੰਦੀ ਨਾ ਸਾਹਿਬਜ਼ਾਦਿਆਂ ਤੱਕ ਹੀ, ਤੇ ਫਿਰ ਠੀਕ ਹੈ ਕਿ ਰਾਜ ਦਾ ਕੀ ਕਰਨਾ ਸੀ, ਲੋੜ ਹੀ ਨਹੀਂ ਸੀ। ਇੱਥੋਂ ਜ਼ੁਲਮ ਦਾ ਸਫਾਇਆ ਕਰਕੇ ਲੋਕਾਂ ਨੂੰ ਹਲੀਮੀ ਰਾਜ ਦੇਣਾ ਸੀ। ਬਾਰਾਂ ਮਈ ਨੂੰ ਵਜ਼ੀਦਾ ਸੋਧਿਆ, ਚੌਦਾਂ ਮਈ ਨੂੰ ਅੱਜ ਦੇ ਦਿਨ ਸਤਾਰਾਂ ਸੌ ਦਸ ਵਿੱਚ ਖਾਲਸਾਈ ਫੌਜਾਂ ਸਰਹੰਦ ਪਹੁੰਚੀਆਂ, ਫਤਿਹ ਦੇ ਡੰਕੇ ਵੱਜੇ, ਸੁੱਚਾ ਨੰਦ ਨੂੰ ਸਜ਼ਾ ਦਿੱਤੀ, ਮਲੀਆ ਮੇਟ ਕੀਤੇ ਜ਼ੁਲਮੀ ਰਾਜ ਦੇ ਕਿੰਗਰੇ ਨਿਸ਼ਾਨ ਝੁਲਾ ਕੇ ਖਾਲਸਾ ਰਾਜ ਦਾ ਐਲਾਨ ਕੀਤਾ। ਔਰ ਸਭ ਤੋਂ ਵੱਡੀ ਰਾਜ ਦੀ ਨਿਸ਼ਾਨੀ ਹੁੰਦੀ ਆ ਕਰੰਸੀ ਜਾਰੀ ਕਰਨੀ। ਰਾਜ ਦੇ ਲੈਟਰ ਤੇ ਨਾ ਕੋਈ ਵੀ ਕੰਪਨੀ ਹੋਵੇ ਤਾਂ ਲੈਟਰ ਪੈਡ ਦਿਸਦਾ, ਮੋਹਰ ਲੱਗਣੀ। ਉਹ ਕਰੰਸੀ ਦੇ ਅੱਖਰ ਵੇਖੋ ਤੁਸੀਂ, ਗੁਰੂ ਦੇ ਬੰਦੇ ਦੇ ਅੰਦਰ ਨਿਮਰਤਾ ਕੀ ਹੈ, ਕਿਉਂਕਿ ਇੱਕ ਇੱਕ ਛਿਨ ਉਹਦੀ ਸੁਰਤ ਗੁਰੂ ਨਾਲ ਜੁੜੀ ਹੈ। ਤੇ ਉਹ ਕਹਿੰਦਾ ਨਹੀਂ, ਇਹ ਮੇਰਾ ਰਾਜ ਨਹੀਂ, ਇਹ ਗੁਰੂ ਗੋਬਿੰਦ ਸਿੰਘ ਤੇ ਗੁਰੂ ਨਾਨਕ ਦਾ ਰਾਜ ਹੈ। ਸਿੱਕੇ ਦੇ ਅੱਖਰ ਨੇ, ਸਿੱਕਾ ਜ਼ਦ ਬਰ ਹਰ ਦੋ ਆਲਮ, ਤੇਗ ਨਾਨਕ ਵਾਹ ਬਸਤ ਫਜ਼ਲ ਫਤਿਹ ਸ਼ਾਹੇ ਸ਼ਹਿਨਸ਼ਾਹ ਫਜ਼ਲ ਸੱਚਾ ਸਾਹਿਬ ਅਸਤ। ਫਿਰ ਮੋਹਰ ਦੇ ਅੱਖਰ ਨੇ, ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾ ਫਤਿਹ ਨਾਨਕ ਗੁਰੂ ਗੋਬਿੰਦ ਸਿੰਘ। ਫਿਰ ਛੇ ਵਰੇ ਜਿੱਤਾਂ ਦਾ ਸਿਲਸਿਲਾ। ਫਿਰ ਗੁਰਦਾਸ ਨੰਗਲ ਦੀ ਗੜੀ ਚੋਂ ਗ੍ਰਿਫਤਾਰ ਹੋ ਕੇ ਦਿੱਲੀ ਪਹੁੰਚਦੇ ਆ। ਦਿੱਲੀ ਸਿਤਮ ਹੋ ਜਾਂਦਾ, ਜ਼ੁਲਮ ਦੀ ਅੱਤ ਹੋ ਜਾਂਦੀ ਹੈ। ਪੁੱਤਰ ਅੱਖਾਂ ਸਾਹਮਣੇ ਕੋਹ ਕੋਹ ਕੇ ਕਾਲਜਾ ਕੱਢ ਪਿਓ ਦੇ ਮੂੰਹ 'ਚ ਤੁੰਨਿਆ ਜਾ, ਪਰ ਇੱਕੋ ਹੀ ਗੱਲ ਕਹਿੰਦੇ ਨਾ ਵੀ ਛੱਡ ਦੇ, ਗੁਰੂ ਗੋਬਿੰਦ ਸਿੰਘ ਕਹਿਣਾ ਛੱਡ ਦੇ। ਉਹ ਕਹਿੰਦੇ ਨਹੀਂ, ਇਹ ਹੈ ਜੁੜੇ ਹੋਣਾ ਸਾਧ ਸੰਗਤ। ਤੋ ਅੱਜ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਇਹ ਹੁਕਮ ਦੇ ਰਹੇ ਆ ਵੀ ਤੁਸੀਂ ਜੁੜਨਾ ਕਿੱਦਾਂ ਹੈ। ਇਹ ਸਿੱਖ ਲਈਏ ਸਾਧ ਸੰਗਤ ਜੀ, ਇਹਨਾਂ ਗੁਰਸਿੱਖਾਂ ਪਾਸੋਂ ਸਿੱਖਣ ਦਾ ਯਤਨ ਕਰੀਏ ਅਸੀਂ। ਤੋ ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਨੇ ਇਹ ਦਇਆ ਕੀਤੀ ਸਾਡੇ ਸਾਰਿਆਂ ਤੇ ਕਿ ਸਾਨੂੰ ਕੀ ਲੋੜਨਾ ਚਾਹੀਦਾ, ਕੀ ਸਾਡੀ ਮਨਸਾ ਹੋਵੇ ਵੀ ਹੇ ਮਾਲਕ ਜੀ ਸਾਨੂੰ ਵੀ ਜੋੜ ਲਵੋ। ਹਰ ਜੇਠ ਜੁੜਨ ਦਾ ਲੋੜੀਐ, ਜਿਸ ਅੱਗੇ ਸਭ ਨਿਵੰਨ, ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਬੰਨ ਮਤਲਬ ਹੁੰਦਾ ਸੰਗਲ ਮਾਰਨੇ, ਬੰਨਣਾ।
ਜੇਵੜੀ 'ਚ ਫਸਾਉਣਾ। ਤੇ ਜਿੱਦਣ ਵਾਹਿਗੁਰੂ ਸੱਜਣ ਦਾ ਪੱਲਾ ਫੜ ਲਿਆ, ਉਦਣ ਮਹਾਰਾਜ ਕਹਿੰਦੇ ਕੋਈ ਬੰਨ੍ਹ ਨਹੀਂ ਸਕਦਾ। ਉਦਣ ਗੁਰੂ ਦਾ ਬਿਰਦ ਹੀ ਹੈ ਸਾਧ ਸੰਗਤ, ਸਤਿਗੁਰ ਸਿੱਖ ਕੇ ਬੰਧਨ ਕੱਟ, ਗੁਰ ਕਾ ਸਿੱਖ ਵਿਕਾਰ ਤੇ ਹਟ। ਸਿੱਖ ਦੇ ਕਰਮ ਬਦਲਦੇ ਨੇ ਤੇ ਗੁਰੂ ਸਿੱਖ ਦੇ ਬੰਧਨ ਕੱਟਦਾ। ਹਰ ਸੱਜਣ ਦਾਮਣ ਲੱਗਿਆ, ਜੇ ਦਾਮਣ ਦਾ ਮਤਲਬ ਹੈ ਪੱਲਾ, ਲੜ ਫੜਨਾ। ਜੇ ਵਾਕਈ ਵਾਹਿਗੁਰੂ ਸੱਜਣ ਦਾ ਲੜ ਫੜ ਲਿਆ ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਕਿਸੇ ਨਾ ਦੇਈ ਬੰਨ, ਫਿਰ ਕਿਸੇ 'ਚ ਹਿੰਮਤ ਨਹੀਂ ਕਿ ਸਾਨੂੰ ਕੋਈ ਕਿਸੇ ਬੰਧਨ 'ਚ ਪਾ ਸਕੇ। ਮਨ ਕਰਕੇ, ਤਨ ਕਰਕੇ ਫਿਰ ਸਾਡੇ ਕੋਲ ਸੋਚ ਦੀ ਆਜ਼ਾਦੀ ਹੁੰਦੀ ਹੈ ਸਾਧ ਸੰਗਤ। ਅਸੀਂ ਫਸੇ ਹੀ ਉਨੀ ਦੇਰ ਆ ਜਿੰਨੀ ਦੇਰ ਸੱਜਣ ਦਾ ਪੱਲਾ ਨਹੀਂ ਫੜਿਆ ਹੋਇਆ, ਜੁੜੇ ਹੀ ਹੋਰ ਗਲਤ ਜਗ੍ਹਾ ਤੇ ਆ, ਇਸ ਲਈ ਫਸੇ ਪਏ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਉਹ ਚੋਰੀ ਨਹੀਂ ਹੁੰਦੇ। ਜਿਹੜੀ ਅਮੀਰੀ ਫਿਰ ਮੇਰਾ ਮਾਲਕ ਦਿੰਦਾ ਨਾ, ਉਹਨੂੰ ਫਿਰ ਕੋਈ ਤਸਕਰ ਚੋਰ ਚੁਰਾ ਨਹੀਂ ਸਕਦਾ। ਕੋਈ ਉਹਦੇ ਹੈ ਤੇ ਖਜ਼ਾਨਾ ਹੀ ਹੈ ਨਾ ਜੀ। ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮਨਤਾਨੀ। ਤੇ ਜਦੋਂ ਗੁਰੂ ਅੰਦਰ ਹੀ ਆਪਣਾ ਜੁੜ ਗਿਆ ਨਾ ਸਿੱਖ, ਤੇ ਗੁਰੂ ਨੇ ਗੁਰ ਮੰਤਰ ਦ੍ਰਿੜ ਕਰਵਾਇਆ, ਫਿਰ ਉਹ ਡੋਲਣ ਹੀ ਨਹੀਂ ਦਿੰਦਾ ਜੀ। ਇਹ ਜੁੜਨ ਦੇ ਦੀ ਨਿਸ਼ਾਨੀ ਹੈ। ਤਾਂਹੀਓ ਤੇ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਡੋਲਦੇ। ਡਿਗੈ ਨਾ ਡੋਲੈ ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ। ਉਹਨੂੰ ਕਿਹੜਾ ਚੋਰ ਚੁਰਾ ਸਕਦਾ? ਐਸਾ ਰਤਨ ਦਿੱਤਾ ਗੁਰੂ ਨੇ। ਰੰਗ ਸਭੇ ਨਾਰਾਇਣ ਜੇਤੇ ਮਨ ਪਾਵਨ। ਰੰਗ ਮਤਲਬ ਤੇਰੀ ਵਰਤਦੀ ਹੋਈ ਖੇਡ, ਤੇਰੀ ਕਲਾ। ਜੇ ਰਾਜ ਦੇ ਤਾਂ ਕਵਨ ਵਡਾਈ, ਜੇ ਭੀਖ ਮੰਗਾਵੇ ਤਾਂ ਕਿਆ ਘਟ। ਜੇ ਛੇ ਮਹੀਨੇ ਬਾਦਸ਼ਾਹ ਦੇ ਰੂਪ ਚ ਬਾਬਾ ਬੰਦਾ ਸਿੰਘ ਬਹਾਦਰ ਹਰ ਮੈਦਾਨ ਫਤਿਹ ਪਾ ਰਿਹਾ ਨਾ, ਤੇ ਜੇ ਉਸੇ ਬੰਦੇ ਨੂੰ ਦਿੱਲੀ ਦੇ ਚੁਰਾਹੇ 'ਚ ਬਹਿ ਕੇ ਆਪਣਾ ਜਿਸਮ ਦਾ ਬੋਟੀ ਬੋਟੀ ਤੜਾਉਣੀ ਪੈਂਦੀ ਆ, ਉਹ ਕਹਿੰਦੇ ਤੇਰੇ ਰੰਗ ਜਿਹੜੇ ਤੈਨੂੰ ਪਾਉਂਦੇ। ਕਿੰਨਾ ਸਹਿਜ ਆ ਉਸ ਜ਼ਿੰਦਗੀ 'ਚ, ਕਿੰਨੀ ਸਮ ਅਵਸਥਾ, ਇਹ ਜੁੜੇ ਦੀ ਨਿਸ਼ਾਨੀ ਹੈ। ਉਹਦੇ ਕੋਲ ਕੀ ਹੈ? ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਪਮਾਨ, ਤੈਸਾ ਰੰਕ ਤੈਸਾ ਰਾਜਾ, ਜੋ ਵਰਤਾਏ ਸਾਈ ਜੀ। ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਵੀ ਤੇਰੇ ਰੰਗ ਨੇ ਮਾਲਕ ਜੀ, ਜਿੱਥੈ ਰੱਖੈ ਬੈਕੁੰਠ ਤਿਥਾਈ। ਸ਼ਿਕਵਾ ਹੈ ਹੀ ਨਹੀਂ ਜੀ, ਇਹ ਜੁੜੇ ਦੀ ਨਿਸ਼ਾਨੀ। ਜਿਹੜਾ ਜੁੜਿਆ ਨਹੀਂ ਨਾ, ਉਹ ਸ਼ਿਕਵਿਆਂ 'ਚ ਭਰਿਆ ਹੋਇਆ, ਤੇ ਜਿਹੜਾ ਸ਼ਿਕਵਿਆਂ 'ਚ ਆ ਉਹ ਕਦੀ ਵੀ ਨਹੀਂ ਪੱਕਾ ਜੁੜਦਾ। ਅੱਜ ਇੱਥੇ ਆ, ਕੱਲ੍ਹ ਕਿਸੇ ਹੋਰ ਪਾਸੇ ਧੱਕੇ ਖਾ ਰਿਹਾ ਹੋਏਗਾ।
ਜਿਹੜੇ ਧੱਕੇ ਖਾ ਰਹੇ ਹੋ ਅਜੇ ਜੁੜੇ ਹੀ ਨਹੀਂ ਸੀ ਸਾਧ ਸੰਗਤ, ਉਹ ਪੱਤਿਆਂ ਵਾਂਗੂ ਟੁੱਟ ਕੇ ਰੁਲ ਰਹੇ ਨੇ। ਜੁੜਿਆ ਹੋਇਆ ਕਹਿੰਦਾ ਹਰ ਰੰਗ ਤੇਰਾ ਮਾਲਕ ਜੀ, ਹਰ ਕਲਾ ਤੇਰੀ ਵਰਤਰੀ ਹੈ, ਰੰਗ ਸਭੈ ਨਾਰਾਇਣ ਹੈ। ਜੇਤੇ ਮਨ ਭਵਨ ਜੋ ਹਰ ਲੋੜੈ ਸੋ ਕਰੇ, ਸੋਈ ਜੀ ਕਰਨ। ਤੇਰੀ ਰਜ਼ਾ ਸਾਡੀ ਮਰਜ਼ੀ ਬਣ ਗਈ, ਉਹੀ ਜੀ ਕਰਨਗੇ ਜਿਹੜਾ ਤੈਨੂੰ ਚੰਗਾ ਲੱਗਦਾ, ਜਿਹੜਾ ਤੈਨੂੰ ਭਾਉਂਦਾ। ਜੋ ਪ੍ਰਭ ਕੀਤੇ ਆਪਣੇ ਸੋਈ ਕਹੀਐ ਧੰਨ, ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਆਪਣੇ ਜਿਨ੍ਹਾਂ ਨੂੰ ਬਣਾ ਲਿਆ ਧੰਨ ਕਿਉਂ ਹੋ ਗਏ ਜੀ ਉਹ ਭਲਾ? ਮਹਾਰਾਜ ਦੇ ਬਚਨ ਇੱਕ ਪੜ੍ਹਦੇ ਹੋ ਤੁਸੀਂ, ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿਨ ਕਾ ਬਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਣ ਜਪ ਜਪ ਜੀਵਾਂ, ਹਰ ਨਾਨਕ ਕੰਠ ਮਝਾਰੇ। ਕਿਉਂ ਨਹੀਂ ਧੰਨ ਹੋਣਗੇ ਭਲਾ ਵੀ ਜਿਨ੍ਹਾਂ ਨੂੰ ਆਪਣੇ ਬਣਾ ਲਿਆ? ਕਿਉਂ ਨਾ ਉਹਨਾਂ ਨੂੰ ਧੰਨ ਕਹੀਏ? ਜੋ ਪ੍ਰਭ ਕੀਤੇ ਆਪਣੇ ਸੇ ਕਹੀਐ ਧੰਨ, ਆਪਣ ਲਿਆ ਜੇ ਮਿਲੈ ਵਿਛੜ ਕਿਉ ਰਵੰਨ। ਉਹ ਕਿਉਂ ਰੋਣਗੇ ਜ਼ਿੰਦਗੀ 'ਚ? ਜਿਨ੍ਹਾਂ ਨੂੰ ਜੋੜ ਲਿਆ ਵਾਕਈ, ਜਿਨ੍ਹਾਂ ਨੂੰ ਆਪਣੇ ਬਣਾ ਲਿਆ, ਉਹ ਵਿਛੜ ਕੇ ਫਿਰ ਰੋਂਦੇ ਨਹੀਂ। ਬਾਕੀ ਫਿਰ ਉਹ ਲੋਕ ਤੇ ਪਰਲੋਕ 'ਚ ਟੁੱਟਦੇ ਹੀ ਕਦੀ ਨਹੀਂ ਸਾਧ ਸੰਗਤ ਜੀ। ਭਾਵੇਂ ਰਾਜ ਸਿੰਘਾਸਨਾਂ ਤੇ ਹੋਣ ਤੇ ਭਾਵੇਂ ਕਤਲਗਾਹ 'ਚ ਬੈਠੇ ਹੋਣ, ਫਿਰ ਨਹੀਂ ਉਹ ਟੁੱਟਦੇ। ਉਹਨਾਂ ਨੂੰ ਵਿਛੋੜੇ ਦਾ ਹੀ ਤੇ ਰੋਣਾ, ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਸਭ ਤੋਂ ਵੱਡਾ ਦੁੱਖ ਤੇ ਵਿਛੋੜੇ ਦਾ, ਤੇ ਨਾ ਉਹ ਵਿਛੜਦੇ ਨੇ ਨਾ ਉਹ ਰੋਂਦੇ ਨੇ। ਫਿਰ ਵਿਛੜ ਕਿਉਂ ਰਵੰਨ? ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਨ। ਕੌਣ ਰੰਗ ਰੰਗ ਮਾਣਨ ਦਾ ਮਤਲਬ ਹੁੰਦਾ ਖੁਸ਼ੀ ਚ ਖੀਵੇ ਹੋਣਾ। ਤੇ ਕੌਣ ਆਨੰਦ ਵਿੱਚ ਖੀਵੇ ਹੋਣਗੇ? ਜਿਨ੍ਹਾਂ ਨੂੰ ਗੁਰੂ ਕੀ ਸੰਗਤ ਮਿਲ ਗਈ। ਵੇਖੋ ਆ ਉਹ ਧਰਾਤਲ ਹੈ ਜਿੱਥੇ ਸਾਡੀਆਂ ਜੜ੍ਹਾਂ ਲੱਗਣੀਆਂ ਤੇ ਅਸੀਂ ਜੁੜਨਾ ਹੈ ਸਾਧ ਸੰਗਤ। ਤੇ ਜੇ ਗੁਰ ਸੰਗਤ ਮਿਲ ਗਈ ਤੇ ਫਿਰ ਮਹਾਰਾਜ ਕਹਿੰਦੇ ਉਹ ਰੰਗ ਮਾਣਦੇ ਆ, ਉਹ ਉਹਦੇ ਪ੍ਰੇਮ 'ਚ ਖੀਵੇ ਹੋਏ ਸਦਾ ਵਿਕਸਦੇ ਨੇ। ਰੰਗ ਮਾਣਨਾ ਮਤਲਬ ਆਨੰਦ ਵਿੱਚ ਸਦਾ ਚੜ੍ਹਦੀ ਕਲਾ 'ਚ ਰਹਿਣਾ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਨ, ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਸਮਝ ਲਓ ਮੱਥੇ ਦੇ ਭਾਗ ਜਾਗ ਪਏ। ਜੇਠ ਦਾ ਮਹੀਨਾ ਜੇ ਰੰਗ ਵਿੱਚ ਗੁਜ਼ਰ ਜੇ, ਮਤਲਬ ਤੇਰੇ ਪਿਆਰ 'ਚ ਗੁਜ਼ਰ ਜੇ। ਅਸਲ ਵਿੱਚ ਖੇਡ ਪਿਆਰ ਦੀ ਹੈ। ਜੋੜਨ ਵਾਸਤੇ ਪਤਾ ਸਭ ਤੋਂ ਵੱਡੀ ਚੀਜ਼ ਕੀ ਹੈ? ਮਹਾਰਾਜ ਕਹਿੰਦੇ ਬੰਦੇ ਦੀ ਜ਼ੁਬਾਨ ਦੇ ਪ੍ਰੇਮ ਦੇ ਬੋਲ ਜਿਹੜੇ ਨੇ ਨਾ, ਉਹ ਟੁੱਟਿਆਂ ਨੂੰ ਜੋੜ ਸਕਦੇ, ਟੁੱਟਿਆਂ ਹੋਇਆਂ ਨੂੰ ਜੋੜ ਸਕਦੇ।
ਇੱਕੋ ਹੀ ਇੱਕ ਸਾਧਨ ਹੈ ਬਾਣੀ ਦੇ ਅੰਦਰ, ਸਤਿਗੁਰਾਂ ਨੇ ਸਾਡੇ ਵਾਸਤੇ ਹੁਕਮ ਕੀਤਾ ਸਾਧ ਸੰਗਤ ਜੀ, ਇੱਕੋ ਹੀ ਇੱਕ ਸਾਧਨ ਹੈ ਜਿਹੜਾ ਟੁੱਟਿਆਂ ਨੂੰ ਜੋੜਨ ਦਾ ਸਾਧਨ ਹੈ, ਉਹ ਹੈ ਤੇਰੀ ਰਸਨਾ। ਇੱਕ ਬੋਲ ਜੁੜਿਆਂ ਨੂੰ ਤੋੜ ਸਕਦਾ, ਇੱਕ ਬੋਲ ਟੁੱਟਿਆਂ ਨੂੰ ਜੋੜ ਸਕਦਾ। ਤੇ ਜਦੋਂ ਇਸ ਰਸਨਾ ਦੇ ਉੱਤੇ ਪ੍ਰੀਤ ਹੋਵੇਗੀ, ਫਿਰ ਉਹ ਪ੍ਰੀਤ ਜੋੜਨ ਵਾਲੀ ਹੈ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ, ਫਿਰ ਉਹ ਪਿਆਰੇ ਨਾਲ ਜੋੜਦੀ ਹੈ ਸਾਧ ਸੰਗਤ। ਲੱਗੜੀ ਸੁਥਾਏ ਜੋੜਨ ਹਾਰੈ ਜੋੜੀਆ। ਫਿਰ ਜੇਠ ਰੰਗੀਲਾ ਹੁੰਦਾ ਰੰਗ ਵਿੱਚ, ਖੁਸ਼ੀ 'ਚ, ਤੇ ਜਿਨ੍ਹਾਂ ਨੂੰ ਰੰਗ ਚੜ੍ਹਦਾ ਉਹੀ ਫਿਰ ਸੂਰਮੇ ਹਰ ਮੈਦਾਨ ਫਤਿਹ ਪਾਉਂਦੇ ਆ, ਜ਼ੁਲਮ ਦੀਆਂ ਜੜ੍ਹਾਂ ਪੁੱਟਦੇ ਆ ਤੇ ਦੁਨੀਆ ਦਾ ਹਲੇਮੀ ਰਾਜ ਸਥਾਪਿਤ ਕਰਦੇ ਆ। ਫਿਰ ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਤੇ ਜਿੱਥੇ ਤੁਸੀਂ ਸ਼ਬਦ ਨਾਲ ਜੁੜੇ, ਧੰਨ ਗੁਰੂ ਅਮਰਦਾਸ ਮਹਾਰਾਜ ਦੀਆਂ ਬਖਸ਼ਿਸ਼ਾਂ ਲਈਆਂ, ਸਾਡੇ ਸਾਹਮਣੇ ਮਿਸਾਲਾਂ ਨੇ। Baba Banda Singh Bahadur ਦਾ ਅੱਜ ਦਾ ਦਿਹਾੜਾ ਸਾਡੇ ਲਈ ਮਿਸਾਲ ਹੈ। ਉਹ ਸਾਨੂੰ ਸਿਖਾ ਰਿਹਾ ਕਿ ਜੁੜੰਦੇ ਦੇ ਰੰਗ ਕਿੱਦਾਂ ਦੇ ਵਰਤਦੇ ਨੇ, ਖੇੜਾ ਕੀ ਹੁੰਦਾ, ਵਿਗਾਸ ਕੀ ਹੁੰਦਾ। ਬਾਣੀ 'ਚ ਨਾ ਇੱਕ ਬਚਨ ਬੜਾ ਕਮਾਲ ਲੱਗਦਾ ਮੈਨੂੰ। ਉਹ ਕਹਿੰਦੇ ਜਦੋਂ ਗੁਰੂ ਕਿਸੇ ਨੂੰ ਰੰਗਦਾ ਨਾ, ਜਿਵੇਂ ਲਲਾਰੀ ਕੱਪੜੇ ਰੰਗਦਾ, ਤੇ ਗੁਰੂ ਪ੍ਰੇਮ 'ਚ ਰੰਗਦਾ। ਲਲਾਰੀ ਦੇ ਕੱਪੜਿਆਂ ਦਾ ਰੰਗ ਫੇਟ ਹੋ ਜਾਏਗਾ, ਰੰਗ ਉੱਡ ਜਾਏਗਾ, ਉਹ ਧੁੱਪ ਨਹੀਂ ਸਹਿ ਸਕੇਗਾ, ਉਹ ਟੈਂਪਰੇਚਰ ਉੱਚਾ ਹੋ ਜਾਏ, ਪਾਣੀ ਚੋਂ ਉਬਾਲ ਖਾ ਜਾਏ ਤੇ ਖਤਮ ਹੋ ਜਾਂਦਾ ਰੰਗ। ਤੱਤੇ ਪਾਣੀ 'ਚ ਦੁਪੱਟਾ ਪਾ ਦਿੱਤਾ, ਰੰਗ ਉਤਰ ਗਿਆ। ਜਿਹੜਾ ਰੰਗ ਗੁਰੂ ਚਾੜਦਾ ਨਾ, ਜਦੋਂ ਗੁਰੂ ਮਿਲਾਉਂਦਾ, ਰੰਗਦਾ, ਤੇ ਫਿਰ ਸੱਚੇ ਪਾਤਸ਼ਾਹ ਕਹਿੰਦੇ ਫਿਰ ਇਹ ਜ਼ਿੰਦਗੀ ਦੇਗਾਂ 'ਚ ਉਬਲ ਜਾਏ, ਜ਼ਿੰਦਗੀ ਰੂਆਂ 'ਚ ਬੰਨ ਕੇ ਸਾੜੀ ਜਾਏ, ਚਰਖੜੀਆਂ ਤੇ ਪਿੰਜ ਦਿੱਤੀ ਜਾਏ ਤੁੰਬਾ ਤੁੰਬਾ ਕਰਕੇ, ਰੰਗ ਨਾ ਲਹੈ ਸੁਭਾਗਾ, ਰੰਗ ਨਾ ਲਹੈ ਸੁਭਾਗਾ, ਕਾਇਆ ਕਾਪੜ ਚੀਰ ਬਹੁ ਫਾਰੇ। ਇਹ ਜ਼ਿੰਦਗੀ ਰੂਪੀ ਕੱਪੜੇ ਨੂੰ ਪਾੜ ਕੇ ਲੀਰਾਂ ਲੀਰ ਕਰਕੇ ਰੱਖ ਦਿੱਤਾ, ਪਰ ਜਿਹੜਾ ਰੰਗ ਗੁਰੂ ਨੇ ਚਾੜਿਆ ਫਿਰ ਨਹੀਂ ਉਤਰਦਾ। ਤੇ ਸਾਧ ਸੰਗਤ ਇੱਕੋ ਅਰਦਾਸ ਕਰੀਏ, ਅਸੀਂ ਜੁੜ ਜਾਈਏ, ਅਸੀਂ ਜੁੜੇ ਰਹੀਏ। ਜਿੰਨੀਆਂ ਮਰਜ਼ੀ ਰੁੱਤਾਂ ਆਉਣ, ਜਿਹੜਾ ਜੁੜਿਆ ਨਾ ਉਹਨੇ ਇੱਕ ਨਾ ਇੱਕ ਦਿਨ ਫਿਰ ਖੇੜੀ ਪੈਣਾ, ਮੌਲ ਹੀ ਪੈਣਾ। ਹਾਲਾਤ ਬਦਲਦੇ ਹੁੰਦੇ ਆ, ਝੱਖੜ ਝੁੱਲਦੇ ਹੁੰਦੇ ਆ, ਤਪਸ਼ ਪੈਂਦੀ ਹੁੰਦੀ ਆ, ਕੱਕਰ ਪੈਂਦੇ ਹੁੰਦੇ ਆ, ਪਰ ਜਿਹੜੇ ਬੂਟੇ ਜੁੜੇ ਆ ਨਾ ਡਾਲੀ ਨਾਲ, ਮੂਲ ਨਾਲ, ਤਣੇ ਨਾਲ, ਜੜ੍ਹਾਂ ਨਾਲ, ਫਿਰ ਬਹਾਰ ਆ ਜਾਂਦੀ ਹੈ।
ਤੋ ਜੇਠ ਜੁੜਨ ਦਾ ਲੋੜੀ ਹੈ ਸਾਧ ਸੰਗਤ। ਮਹਾਰਾਜ ਬਖਸ਼ਿਸ਼ ਕਰਨ, ਮਨ ਚਿੱਤ ਕਰਕੇ ਆਪ ਸਾਰੇ ਜੁੜ ਸਕੋ। ਮੈਨੂੰ ਵੀ ਅਸੀਸ ਦਿਓ, ਭੁੱਲਾਂ ਬਖਸ਼ਣੀਆਂ। ਸਭ ਦਾ ਬਹੁਤ ਧੰਨਵਾਦ। ਗੁਰੂ ਸਾਹਿਬ ਜੀ ਤੁਹਾਡਾ ਇੱਕ ਇੱਕ ਪਲ ਲੇਖੇ ਚ ਲਾਉਣ, ਸਾਰਿਆਂ ਦੇ ਘਰਾਂ 'ਚ ਬਾਣੀ ਬਾਣਾ ਆਵੇ, ਇਹ ਬੱਚੇ ਚੰਗੇ ਪਾਸੇ ਲੱਗ ਸਕਣ। ਤੁਸੀਂ ਜੁੜੋ, ਇਹਨਾਂ ਨੂੰ ਵੀ ਜੋੜੋ, ਇਹ ਵੀ ਜੁੜਨਗੇ, ਬਚ ਜਾਣਗੇ ਬਾਹਰ ਦੀ ਅੱਗ ਤੋਂ, ਨਹੀਂ ਤੇ ਬਹੁਤ।